Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤਨੂ ਸ਼ਰਮਾ। ਸ਼ੁਰੂਆਤ ਕਰਦੇ ਹਾਂ ਪੰਜਾਬ ਦੀ ਮੁੱਖ ਖਬਰ ਦੇ ਨਾਲ। ਮੰਗਲਵਾਰ ਨੂੰ nabha ਅਦਾਲਤ ਵਿੱਚ ਪੇਸ਼ ਕੀਤੇ ਗਏ ਚਲਾਨ ਦੌਰਾਨ ਪੁਲਿਸ ਵੱਲੋਂ nabha ਜੇਲ੍ਹ ਦੇ ਸੁਪਰਡੈਂਟ ਤੇ ਸਹਾਇਕ ਸੁਪਰਡੈਂਟ ਦਾ ਜ਼ਿਕਰ ਨਹੀਂ ਕੀਤਾ ਗਿਆ। ਬਚਾਅ ਪੱਖ ਦੇ ਵਕੀਲ ਐਚਐਸ ਗਰੇਵਾਲ ਨੇ ਪੁਲਿਸ ਦੀ ਇਸ ਇੱਕ ਤਰਫਾ ਜਾਂਚ ਉੱਤੇ ਸਵਾਲ ਚੁੱਕੇ ਨੇ।
But surprisingly, they have not been arrested till date, nor they have been joined in the investigation. ਸੋ ਜਿਹੜੇ ਮੇਨ ਕਨਸਪੀਰੇਟਰਸ ਨੇ, ਜਿਨ੍ਹਾਂ ਨੇ ਕਨਾਈਵ ਵਿਦ ਕੀਤਾ ਅਦਰ ਅਕਿਊਜ਼ਡ ਦੇ ਨਾਲ, ਉਹਨਾਂ ਨੂੰ ਨਾ ਅਰੈਸਟ ਕੀਤਾ ਗਿਆ, ਨਾ ਉਹਨਾਂ ਦੀ ਤਫਤੀਸ਼ ਕੀਤੀ ਗਈ। So it is safe to conclude that as far as investigation is concerned, prima facie, it is not fair at all.
ਫਿਲਹਾਲ ਇਸ ਮਾਮਲੇ ਤੇ ਪੁਲਿਸ ਦਾ ਪੱਖ ਹਾਸਲ ਨਹੀਂ ਹੋ ਸਕਿਆ, ਪਰ ਅਜੇ ਤੱਕ ਜੋ ਰਿਪੋਰਟ ਜਾਰੀ ਕੀਤੀ ਗਈ ਹੈ, ਉਸ ਤੋਂ ਤਾਂ ਇਹ ਜਾਪਦਾ ਹੈ ਕਿ ਜੇਲ੍ਹ ਦੇ ਬਾਹਰ 100 ਗੋਲੀਆਂ ਚਲਾ ਕੇ ਕੈਦੀਆਂ ਦੀ ਫਰਾਰੀ ਵਿੱਚ ਪੁਲਿਸ ਨੂੰ ਜੇਲ੍ਹ ਪ੍ਰਬੰਧਕਾਂ ਦੀ ਕੋਈ ਗਲਤੀ ਨਹੀਂ ਲੱਗਦੀ ਹੈ। ਪੰਜਾਬ ਦੇ ਚੋਣ ਅਫਸਰ ਵੀਕੇ ਸਿੰਘ ਦਾ ਕਹਿਣਾ ਹੈ ਕਿ 11 ਮਾਰਚ ਨੂੰ ਹੋਣ ਵਾਲੀ ਵੋਟਾਂ ਦੀ ਗਿਣਤੀ ਨੂੰ ਲੈ ਕੇ ਕਮਿਸ਼ਨ ਵੱਲੋਂ ਸਖਤ ਇੰਤਜ਼ਾਮ ਕੀਤੇ ਗਏ ਨੇ। ਮਲੋਟ ਵਿਖੇ ਕਾਊਂਟਿੰਗ ਸੈਂਟਰ ਦਾ ਦੌਰਾ ਕਰਨ ਆਏ ਚੋਣ ਅਫਸਰ ਨੇ ਦੱਸਿਆ ਕਿ ਪੁਲਿਸ ਵੱਲੋਂ ਈਵੀਐਮ ਦੀ ਸੁਰੱਖਿਆ ਵਿੱਚ ਕੋਈ ਢਿੱਲ ਨਹੀਂ ਵਰਤੀ ਜਾ ਰਹੀ।
ਪੂਰਾ fool proof security system and fool proof counting arrangement ਕੀਤੇ ਜਾ ਰਹੇ ਹਨ। ਜਿਹੜੇ ਮੁਲਾਜ਼ਮ ਹੈ, ਉਹਨਾਂ ਦੀ ਟ੍ਰੇਨਿੰਗ ਕੀਤੀ ਗਈ ਹੈ ਬਹੁਤ, ਸੋ that counting ਸਮੇਂ ਸਿਰ ਅੱਛੇ ਤਰੀਕੇ ਨਾਲ ਮੁਕੰਮਲ ਹੋ ਜਾਏ ਤੇ ਪੁਲਿਸ ਨੂੰ ਹਦਾਇਤਾਂ ਕੀਤੀਆਂ ਗਈਆਂ ਜੋ ਬਹੁਤ ਹੀ ਵਧੀਆ ਸਿਕਿਉਰਿਟੀ, ਫੁੱਲ ਪ੍ਰੂਫ ਚੈਕਿੰਗ ਹੋਵੇ, ਸੋ that ਕੋਈ ਮੋਬਾਈਲ ਜਾਂ ਕੋਈ ਹਥਿਆਰ ਲੈ ਕੇ ਕੋਈ ਅੰਦਰ ਨਾ ਜਾ ਸਕੇ।
ਇਸ ਤੋਂ ਪਹਿਲਾਂ ਵੀਕੇ ਸਿੰਘ ਨੇ ਸਥਾਨਕ ਉਮੀਦਵਾਰਾਂ ਨਾਲ ਬੈਠਕ ਕਰ ਹਾਲਾਤਾਂ ਦੀ ਜਾਣਕਾਰੀ ਲਈ। ਦੇਸ਼ ਵਿੱਚ ਸਟੀਲ ਦੀ ਖਪਤ ਵਧਾਉਣ ਲਈ ਜਲਦ ਹੀ ਸਟੀਲ ਪਾਲਿਸੀ ਲਿਆਂਦੀ ਜਾ ਰਹੀ ਹੈ, ਜੋ ਅਗਲੇ ਮਹੀਨੇ ਤੋਂ ਲਾਗੂ ਹੋ ਸਕਦੀ ਹੈ। ਇਹ ਕਹਿਣਾ ਹੈ ਸਟੀਲ ਮੰਤਰੀ ਚੌਧਰੀ ਵਰਿੰਦਰ ਸਿੰਘ ਦਾ, ਜੋ ਲੁਧਿਆਣਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸਨ।
स्टील पॉलिसी का ड्राफ्ट हमने बना के और अपने पोर्टल पे अपलोड किया हुआ है और हमने जनता के सुझाव मांगे हैं, इंडस्ट्री के सुझाव मांगे हैं और मेरे ख्याल में उसको जल्दी ही हम जो भी सुझाव हैं ठीक होंगे और स्टील पॉलिसी के अनुकूल होंगे तो उनको भी उसमें शामिल किया जाएगा। तो मैं ये कह सकता हूँ कि आने वाले महीने में शायद हम पूरा स्टील पॉलिसी का फाइनल कर दें। हमारे देश में सिर्फ 61 किलो पर कैपिटा कंजम्पशन है, जो कि दुनिया में 200 से ज़्यादा है। तो उसको 160 पे लाने का हमारा एक निशाना है और इसके साथ साथ जो गांव की कंजम्पशन है वो तो सारी 10 केजी है, उसको भी बढ़ाने की ज़रूरत है।
ਪੁਰਾਣੀ ਬੰਦ ਹੋ ਰਹੀ ਇੰਡਸਟਰੀ ਨੂੰ ਮੁੜ ਸੁਰਜੀਤ ਕਰਨ ਲਈ ਹੁਣ ਮੇਕ ਇਨ ਸਟੀਲ ਦਾ ਨਾਅਰਾ ਦਿੱਤਾ ਜਾ ਰਿਹਾ ਹੈ। ਅੰਮ੍ਰਿਤਸਰ ਦਾ ਰੇਲਵੇ ਸਟੇਸ਼ਨ ਜਲਦ ਹੀ ਅੰਤਰਰਾਸ਼ਟਰੀ ਪੱਧਰ ਦਾ ਬਣਨ ਜਾ ਰਿਹਾ ਹੈ। ਇਹ ਜਾਣਕਾਰੀ ਸਟੇਸ਼ਨ ਦਾ ਦੌਰਾ ਕਰਨ ਆਏ ਰਾਜ ਸਭਾ ਮੈਂਬਰ ਸ਼ਵੇਤ ਮਲਿਕ ਨੇ ਦਿੱਤੀ ਹੈ। ਮਲਿਕ ਨੇ ਦੱਸਿਆ ਕਿ ਦੇਸ਼ ਦੇ 6 ਰੇਲਵੇ ਸਟੇਸ਼ਨ ਦਾ ਵਿਕਾਸ ਹੋ ਰਿਹਾ ਹੈ, ਜਿਨ੍ਹਾਂ ਵਿੱਚ ਅੰਮ੍ਰਿਤਸਰ ਦਾ ਰੇਲਵੇ ਸਟੇਸ਼ਨ ਵੀ ਸ਼ਾਮਲ ਹੈ।
ਨੂੰ ਔਰ ਬੜੇ ਸਫਲ ਹੋਏ ਹੈ। I give credit to the team of DRM Shri Anuj Prakash ji ਕਿ ਜਿਨ੍ਹਾਂ ਨੇ ਬੜੀ ਜਲਦੀ ਜੋ ਮੇਰਾ ਵਿਜ਼ਨ ਸੀ, ਜੋ ਮੈਂ ਉਹ ਏਜੰਡਾ ਬਣਾਇਆ ਸੀ, ਉਹਨੂੰ ਪੂਰਾ ਕਰ ਲਿਆ ਔਰ Amritsar railway station world class railway station ਬਣ ਗਿਆ ਹੈ। ਔਰ ਉਹਦੇ ਲਈ I am thankful to the Prime Minister Narendra Modi ji, I am thankful to Jaitley ji, Finance Minister, and Railway Minister Suresh Prabhu ji ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਦਾ ਵਰਲਡ ਕਲਾਸ ਰੇਲਵੇ ਸਟੇਸ਼ਨ ਬਣਨ ਦੇ ਨਾਲ ਫੇਜ਼ 1 ਦੀ ਡਿਵੈਲਪਮੈਂਟ, ਜਿਹਦੇ ਵਿੱਚ ਪਾਰਕਿੰਗ ਤੋਂ ਲੈ ਕੇ booking windows, parcel section, then retiring rooms, waiting rooms, ਉਹ ਸਾਰੀ ਆਗਮੈਂਟੇਸ਼ਨ ਦਾ ਕੰਮ ਸਟਾਰਟ ਹੋ ਰਿਹਾ ਹੈ ਔਰ ਪਲੇਟਫਾਰਮਸ ਵੀ ਨਵੇਂ ਬਣਨ ਜਾ ਰਹੇ ਨੇ।
ਸ਼ਵੇਤ ਮਲਿਕ ਮੁਤਾਬਿਕ ਰੇਲਵੇ ਸਟੇਸ਼ਨ ਉੱਤੇ ਤਕਰੀਬਨ 125 ਕਰੋੜ ਦੇ ਪ੍ਰੋਜੈਕਟ ਚੱਲ ਰਹੇ ਨੇ ਅਤੇ ਜਲਦ ਹੀ ਲੋਕਾਂ ਨੂੰ ਇਸ ਦਾ ਨਵਾਂ ਰੂਪ ਦੇਖਣ ਨੂੰ ਮਿਲੇਗਾ। ਆਲੂਆਂ ਦੀ ਬੰਪਰ ਫਸਲ ਹੋਣ ਦੇ ਬਾਵਜੂਦ ਖਰੀਦ ਨਾ ਹੋਣ ਤੋਂ ਨਿਰਾਸ਼ ਕਿਸਾਨਾਂ ਵੱਲੋਂ ਬਠਿੰਡਾ ਦੇ ਡੀਸੀ ਦਫ਼ਤਰ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਕੇਂਦਰ ਤੇ ਸੂਬਾ ਸਰਕਾਰ ਵੱਲੋਂ ਕਿਸਾਨਾਂ ਦੀ ਸਾਰ ਨਾ ਲਏ ਜਾਣ ਉਤੇ ਭਾਰਤੀ ਕਿਸਾਨ ਯੂਨੀਅਨ ਸਿੱਧਪੁਰ ਨੇ ਆਲੂਆਂ ਦੀ ਖਰੀਦ ਛੇਤੀ ਕੀਤੇ ਜਾਣ ਦੀ ਮੰਗ ਕੀਤੀ ਹੈ।
ਆਲੂਆਂ ਦੀ ਫਸਲ ਹੈ, ਉਹ ਪਿਛਲੇ ਦਿਨੀ ਸਰਕਾਰ ਨੇ 250 ਰੁਪਏ ਆਲੂਆਂ ਦੇ ਗੱਟੇ ਦਾ ਰੇਟ ਤੈਅ ਕੀਤਾ ਹੈ। ਪਰ ਅੱਜ ਆਲੂਆਂ ਨੂੰ ਖਰੀਦ ਹੈ ਜਿਹੜੀ ਕੋਈ ਨਹੀਂ ਕਰ ਰਿਹਾ। ਇਹ ਮੇਨ ਸਾਡਾ ਜਿਹੜਾ ਅੱਜ ਆਲੂ ਰੁਲ ਰਿਹਾ ਹੈਗਾ, ਆਲੂਆਂ ਦੇ ਨਾ ਸਾਡੇ ਵਿਕਣ ਕਰਕੇ ਅਸੀਂ ਕਿਸਾਨਾਂ ਦੀ ਸਮੱਸਿਆ ਨੂੰ ਸਮਝਦੇ ਹੋਏ ਨੇ ਧਰਨਾ ਲਾਇਆ ਹੈ।
ਇਸ ਤੋਂ ਇਲਾਵਾ ਕਿਸਾਨਾਂ ਨੇ ਅਗੇਤੀ ਕਣਕ ਸੰਬੰਧੀ ਪੁਖਤਾ ਪ੍ਰਬੰਧ ਕੀਤੇ ਜਾਣ ਤੇ ਚਿੱਟੀ ਮੱਖੀ ਕਾਰਨ ਨੁਕਸਾਨੇ ਗਏ ਨਰਮੇ ਦੇ ਮੁਆਵਜ਼ੇ ਦੀ ਵੀ ਮੰਗ ਕੀਤੀ ਹੈ। ਇਹ ਸਨ ਹੁਣ ਤੱਕ ਦੀਆਂ ਪੰਜਾਬ ਨਾਲ ਜੁੜੀਆਂ ਕੁਝ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ ਤੁਸੀਂ ਜੁੜੇ ਰਹੋ Jagbani ਟੀਵੀ ਨਾਲ।